ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਮੇਰੇ ਨਾਲ ਪਤਾ ਕੀ ਹੋਇਆ? ਮੈਨੂੰ ਨਾ ਜਿੰਮੂ ਕਿਤੇ ਹੁੰਦੀ ਸੀ, ਮੈਂ ਊਂ ਵੀ ਮੈਨੂੰ ਐਂ ਸੀ ਮੈਂ ਗੱਡੀ ਦੇ ਚੱਲ ਉਰਲੇ ਪਾਸੇ ਜੇ ਬਹਿੰਦੀ ਹੁੰਦੀ ਆ, ਇਹ ਜਮਾਂ ਗੱਡੀ ਦੇ ਵਿਚਾਲੇ ਚਲੀ ਗਈ ਤੇ ਮੈਨੂੰ ਇੰਨੀ ਟੈਨਸ਼ਨ ਹੋ ਗਈ। ਮੈਂ ਇਹਨੂੰ ਆਵਾਜ਼ਾਂ ਮਾਰੀਆਂ, ਜਮਾਂ ਹਿੱਲੀ ਨਾ। ਫਿਰ ਮੈਂ ਗੱਡੀ ਥੱਲੇ ਨੀਵੀਂ ਹੋ ਕੇ ਦੇਖਿਆ ਤੇ ਇਹ ਨੀਚੇ ਬੈਠੀ ਪਈ ਸੀਗੀ। ਤੇ ਫਿਰ ਮੈਂ ਇਹਨਾਂ ਨੂੰ ਆ ਦੋ ਤਿੰਨ ਵਾਰ ਕਿਹਾ ਵੀ ਆ ਜਾ, ਤੇ ਇਹ ਆਈ ਨਾ। ਫਿਰ ਭਾਈ ਮੈਂ ਸੇਬ ਦਿਖਾ ਕੇ ਆਈ ਇਹਨੂੰ, ਸੇਬ ਕੱਟ ਕੇ ਨਾ ਸੇਬ ਦਿਖਾ ਕੇ ਆਈ, ਤੇ ਸੇਬ ਦੇਖ ਕੇ ਨਾਲ ਦੀ ਨਾਲ ਆ ਗਈ ਖਾਣ। ਤੇ ਇਹ ਪਤਾ ਨਹੀਂ ਖਾ ਖਾਰਸ਼ ਇੰਨੀ ਕਰਦੀ ਹੈ ਨਾ, ਕੀ ਹੋਇਆ ਇਹਨੂੰ ਕੀ ਨਹੀਂ। ਤਾਂ ਮਿੱਠਾ ਦਿੰਦੇ ਕਰ, ਮਿੱਠਾ ਸੀ ਨਾ ਜਿਵੇਂ ਰਸ ਵਗੈਰਾ ਖਾਂਦੇ ਉਦੋਂ ਇਹ ਫਿਰ ਮੰਗਦੀ ਆ, ਉਦੋਂ ਇਹਨੂੰ ਵੀ ਦੇ ਦੇਈਦਾ ਨਾਲ, ਤੇ ਬਾਹਲੀ ਖਾਰਸ਼ ਕਰਦੀ ਹੈ। ਆ ਬੈਠਾ ਲੈ ਨਿੰਮੂ, ਮੈਨੂੰ tention ho gi. ਮੈਂ ਕਿਹਾ ਕੀ ਹੈ ਕਿਤੇ ਬਾਹਰ ਨਾ ਵੀ ਕੋਈ ਗੇਟ ਗੂਟ ਖੁੱਲ੍ਹ ਗਿਆ ਤੇ ਬਾਹਰ ਨਿਕਲ ਗਈ। ਪਰ ਵੈਸੇ ਇੱਕ ਦਿਨ ਇਹ ਬਾਹਰ ਰਹਿ ਗਈ ਸੀਗੀ ਤੇ ਆਪ ਮੇਰੇ ਹਸਬੈਂਡ ਜਿਹੜੇ ਅੰਦਰ ਆ ਗਏ ਤੇ ਇਹ ਭਾਈ ਗੇਟ ਦੇ ਵਿੱਚ ਹੀ ਬੈਠੀ, ਮੈਂ ਕੈਮਰੇ 'ਚ ਦੇਖ ਲਈ। ਮੈਂ ਕਿਹਾ ਤੁਸੀਂ ਆਪ ਅੰਦਰ ਆ ਗਈਆਂ ਤੇ ਉਹ ਬਾਹਰ ਬੈਠੀ ਹੈ, ਬਾਹਰ ਜਮਾਂ ਗੇਟ ਦੇ ਵਿੱਚ ਬੈਠੀ, ਬਾਹਰਲੇ ਪਾਸੇ ਗੇਟ ਦੇ ਨਾਲ ਲੱਗੀ ਬੈਠੀ। ਐਂ ਤਾਂ ਨਹੀਂ ਵੈਸੇ ਜਾਂਦੀ। ਚਲੋ ਜੀ, ਤੇ ਮੈਂ ਪਹਿਲਾਂ ਪਾਕਿਸਤਾਨ ਵਾਲਿਆਂ ਦੇ ਬਲੌਗ ਦੇਖਦੀ ਹਾਂ, ਫਿਰ ਮੈਂ ਆਪਦੀ ਵੀਡੀਓ ਬਣਾਉਂਦੀ। ਪਹਿਲਾਂ ਮੈਂ ਉਹਨਾਂ ਦੇਖਦੀ ਹੁੰਦੀ, ਮੈਨੂੰ ਵਧੀਆ ਲੱਗਦੇ ਆ ਉਹਨਾਂ ਦੇ ਬਲੌਗ, ਪਤਾ ਨਹੀਂ ਕਿਉਂ ਆ ਪਾਕਿਸਤਾਨ ਨਾਲ ਮੈਨੂੰ ਐਂ ਲੱਗਦਾ ਮੇਰਾ ਕੋਈ ਹੋਊਗਾ ਪਿਛਲੇ ਜਨਮ 'ਚ, ਮੇਰਾ ਮੈਨੂੰ ਬੜਾ ਪਾਕਿਸਤਾਨ ਵਧੀਆ ਲੱਗ ਰਿਹਾ। ਤਾਂ ਸਾਡੇ ਤਾਂ ਕੋਈ ਐਂ ਕੋਈ ਵੱਡੇ ਬਜ਼ੁਰਗ ਵੀ ਨਹੀਂ ਉੱਥੋਂ ਆਏ ਜਾਂ ਕੋਈ ਐਂ ਹੋਏ ਤਾਂ ਹੋਏ ਨਾ, ਅਸੀਂ ਤਾਂ ਇੱਧਰਲੇ ਸੀਗੇ, ਇੱਧਰ ਹੀ ਆ। ਆ ਦੇਖੋ ਐਂ ਖਾਰਸ਼ ਕਰਦੀ ਹੈ। ਦਿਖਾ ਕੇ ਕੀ ਹੈ ਪੁੱਤ, ਉਰੇ ਦਿਖਾ। ਇਹ ਤਾਂ ਮੈਂ ਦੇਖਦੀ ਬਹੁਤ ਹੈ, ਨਿੱਕੀਆਂ ਨਿੱਕੀਆਂ ਨਾ ਫੈਂਸੀਆਂ ਵਗੈਰਾ ਜਿਹੀਆਂ ਹੋ ਜਾਂਦੀਆਂ। ਗਰਮੀ ਬਹੁਤ ਜ਼ਿਆਦਾ ਅੰਦਰ। ਸੁਬਾਹ ਨਾ ਚਾਰ ਵਜੇ ਉੱਠੀ ਹਾਂ ਤੇ ਉਦੋਂ ਬਾਹਰ ਇੰਨਾ ਮੌਸਮ ਠੰਡਾ ਹੈ। ਮੈਂ ਚਾਹ ਧਰ ਕੇ ਨਾ ਮੈਂ ਬਾਹਰ ਗਈ, ਇੰਨਾ ਠੰਡਾ ਠੰਡਾ ਮੌਸਮ, ਤੇ ਅੰਦਰ ਆਈ ਤੇ ਅੰਦਰ ਇੰਨੀ ਗਰਮੈਸ਼, ਬਹੁਤ ਜ਼ਿਆਦਾ ਗਰਮੀ। ਤੇ ਬਾਹਰੋਂ ਮੌਸਮ ਵਧੀਆ ਠੰਡਾ, ਅੰਦਰ ਗਰਮੈਸ਼ ਹੈ। ਸਾਡੇ ਤਾਂ ਕੰਮ ਵਾਲੀ ਨੂੰ ਅੱਜ ਦੋ ਤੀਜਾ ਦਿਨ ਆ, ਆਈ ਨਹੀਂ ਹਜੇ ਤੱਕ। ਹੁਣ ਦੇਖੋ ਬਾਰਾਂ ਵਜੇ ਇੱਕ ਵਾਰੀ ਮੈਂ ਅੰਦਰੋਂ ਸਾਰਾ ਝਾੜੂ ਕੱਢਤਾ, ਬਾਹਰੋਂ ਰਹਿੰਦਾ, ਬਾਹਰੋਂ ਵੀ ਹੁਣ ਮੈਂ ਕਰਦੀ ਹਾਂ। ਮੈਨੂੰ ਐਸੀ ਮੈਂ ਗੱਡੀ ਕੇ ਕਰੂੰਗੀ ਫਿਰ ਫਿਰ ਪਤਾ ਇਹਨਾਂ ਨੂੰ ਆਦਤ ਪੈ ਜਾਂਦੀ ਵੀ ਆਪੇ ਕਰ ਲੈਣੀ ਆ ਕਿ ਨਾ। ਤੇ ਹਜੇ ਤੱਕ ਆਈ ਨਹੀਂ। ਦੇਖੋ ਧੁੱਪ ਬਹੁਤ ਆ, ਪਰ ਅੱਜ ਛੇ ਵਜੇ ਅਸੀਂ ਗੁਰਦੁਆਰਾ ਸਾਹਿਬ ਗਏ, ਛੇ ਵਜੇ ਇੰਨਾ ਹਨੇਰਾ ਸੀ ਨਾ ਵੀ ਐਂ ਥੋੜ੍ਹਾ ਥੋੜ੍ਹਾ ਸੀਗਾ ਜਿਵੇਂ ਸਰਦੀਆਂ ਜਿਹੀਆਂ 'ਚ ਹੁੰਦਾ। ਖਾਰਸ਼ ਕਰ ਕਰਕੇ ਵਿਚਾਰੇ ਨੇ ਬੁਰਾ ਹਾਲ ਕਰ ਰੱਖਿਆ ਜਿੰਮੀ ਨੇ ਤਾਂ। ਇਹਨੂੰ ਗੋਲੀ ਵੀ ਦਿੰਦੇ ਹਾਂ ਫਿਰ ਵੀ ਨਹੀਂ ਹਟ ਰਹੀ ਇਹਦੇ। ਉਹ ਨਾ ਸੌਂ ਜਾਂਦੀ ਆ, ਫਿਰ ਫਿਰ ਹੋ ਜਾਂਦਾ। ਮੈਨੂੰ ਤਾਂ ਲੱਗਦਾ ਇਹਨੂੰ ਕਿਸੇ ਚੀਜ਼ ਤੋਂ ਅਲਰਜੀ ਇਹਨੂੰ ਵੀ ਹੋ ਗਈ। ਚਲੋ ਦੇਖਦੇ ਹਾਂ, ਡਾਕਟਰ ਨੂੰ ਦਿਖਾਉਂਦੇ ਹਾਂ। ਤੇ ਵਾਲ ਵੀ ਕਾਫੀ ਲਹੀ ਜਾਂਦੇ ਆ। ਉਰੇ ਆ ਜਾ, ਕਿੱਥੇ ਬੈਠਦਾ? ਇੱਧਰ ਆ। ਹੋ ਗਿਆ ਕਿੱਥੇ ਕੁਰਸੀ ਥੱਲੇ। ਉਰੇ ਆ ਜਾ ਪੁੱਤ, ਇੱਥੇ ਨਹੀਂ ਬੈਠਣਾ, ਗਰਮੀ ਆ। ਜਿੰਮੂ ਆਏ ਹਾਏ, ਮੇਰਾ ਮਾਊ ਕਿੱਥੇ ਤੁਰਿਆ ਫਿਰਦਾ ਸੀ।
ਉਹ ਤੁਰਿਆ ਫਿਰਦਾ, ਕਿੱਥੇ ਤੁਰਿਆ ਫਿਰਦਾ? ਉਰੇ ਆ ਜਾ, ਉਰੇ ਆ ਜਾ ਬੁੱਕੂ। ਕੀ ਹੋ ਗਿਆ? ਕੀ ਹੈ ਇੱਥੇ? ਨਾ ਇਹ ਤਾਂ ਹੋਏ ਨਾ ਚਿੱਟੀ ਉਹ ਆ ਜਿਹੜੇ ਮੱਛਰ ਵਾਸਤੇ ਲਾਉਂਦੇ। ਮੱਛਰ ਵੀ ਨਾ ਹੁਣ ਹੋ ਗਿਆ ਜਮਾ ਸਾਰੀ ਹੁਣ ਗਰਮੀ ਗਰਮੀ ਅਰੇ ਆਈਂ ਬਿੰਦਕ ਪਿੱਛੇ ਬਹਿ ਜਾਂਦੀ ਖੁਰਕਣ ਕਿਤੇ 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 ਕਿਤੇ। ਕੋਈ ਮਾਮੂ ਵੀ ਹੈ ਨਹੀਂ ਇਹਦੇ, ਸਾਰੇ ਦੇਖ ਲਿਆ। ਕੀ ਹੋ ਗਿਆ? ਲੈ ਇਹ ਇੱਥੇ ਕੁੱਕ ਲੱਗਦੀ ਆ, ਪੂਛ ਤੇ ਪੂਛ ਤੇ ਖੁਰਕਦੀ ਆ। ਚੱਲ ਪੱਖਾ ਚਲਾ ਕੇ ਦੇਵਾਂ। ਪੱਖੇ ਤੋਂ ਬਿਨਾਂ ਵੀ ਇਹਨਾਂ ਨੂੰ ਗਰਮੀ ਆਉਂਦੀ, ਉਦੋਂ ਵੀ ਹੁੰਦੀ ਹੈ ਪ੍ਰੋਬਲਮ। ਚੱਲ ਪੱਖਾ ਚਲਾ ਕੇ ਦੇਵਾਂ, ਪੱਖਾ ਚਲਾ ਕੇ ਦੇਵਾਂ। ਨਹੀਂ ਫਿੱਦਾ ਆਈ ਖਾਰਸ਼ ਹੁੰਦੀ ਨਾ, ਇਹਨੂੰ ਲੁਕਣ ਨੂੰ ਜਗ੍ਹਾ ਨਹੀਂ ਮਿਲਦੀ ਜੋ ਖਾਰਸ਼ ਹੁੰਦੀ ਵੀ ਕਿੱਥੇ ਲੁਕਾਂ, ਹੁਣ ਕਿੱਥੇ ਬੈਠਾਂ, ਗਰਮੀ ਮੰਨਦੀ ਹੈ। ਹਾਂ, ਕੀ ਹੋ ਗਿਆ? ਕਿੱਥੇ ਤੁਰਿਆ ਫਿਰਦਾ? ਇੱਧਰ ਆ। ਉਹ ਕਿੱਧਰ ਗਈ ਬੈੱਡ ਦੇ ਪਿੱਛੇ? ਹਾਂ, ਚੀਜ਼ੀ ਖਾਣੀ ਹੈ? ਪਾਣੀ ਪੀ ਲੈ, ਚੱਲ ਪਾਣੀ ਪੀ ਲੈ ਫਿਰ। ਇਹ ਮੇਰੇ ਤੋਂ ਲੁਕਦੀ ਹੈ ਵੀ ਮੈਨੂੰ ਮੇਰੇ ਹੱਥ ਨਾ ਲਾ ਦੇਵੇ ਕਿਤੇ। ਹੁਣ ਚੱਲੀ ਹਵਾ ਬਾਹਰ ਤਾਂ ਮੌਸਮ ਬਹੁਤ ਸੋਹਣਾ, ਹਵਾ ਚੱਲੀ ਜਾਂਦੀ ਵਧੀਆ ਨੇ। ਸਾਡੇ ਅਸਲ 'ਚ ਨਾ ਪੱਤੇ ਬਾਹਲੇ ਖਿਲਰਦੇ ਆ, ਦੇਖੋ, ਇਹਦੇ ਕਰਕੇ ਭੈੜਾ ਲੱਗਦਾ। ਨਾਲੇ ਇੱਥੇ ਤਾਂ ਕੰਮ ਵਾਲੀ ਨਾ ਜਮਾਂ ਹੀ ਨਹੀਂ ਹੱਥ ਲਾਉਂਦੀ। ਕਿਵੇਂ ਬੈਠਾ? ਅੰਦਰ ਜਾ ਵੜਾ ਜਾ, ਪੱਖਾ ਚਲਾ ਕੇ ਦੇਵਾਂ? ਅੰਦਰ ਚਲੀ ਜਾਂਦਾ ਜਾ। ਚੱਲ ਮੈਂ ਤੈਨੂੰ ਪਹਿਲਾਂ ਅੰਦਰ ਵੜਾ, ਫਿਰ ਕੁਛ ਕਰੂੰ। ਚੱਲ ਅੰਦਰ ਜਾ ਵੜ। ਚੱਲ ਆ ਪੱਖਾ ਚਲਾ ਕੇ ਦੇ। ਚੱਲ ਪੁੱਤ ਆ ਜਾ। ਗਰਮੀ ਵੀ ਬਾਹਲੀ ਮੰਨਦਾ ਜਿੰਮੂ ਦਾ। ਆ ਜਾ, ਇਹ ਆ ਸੀ ਬਹਿ ਜਾ। ਮੈਂ ਤਾਂ ਕੰਮ ਵਾਲੇ ਉਡੀਕ ਕੇ ਹੁਣ ਇੱਥੇ ਵੀ ਝਾੜੂ ਕੱਢਤਾ ਆ। ਤੁਸੀਂ ਕਹੋਗੇ ਕਿ ਇਹ ਨਾ ਪੱਤਿਆਂ ਦੀ ਮੈਂ ਰੇਹ ਬਣਾਇਆ ਹੋਇਆ ਵੀ ਮੈਂ ਇੱਥੇ ਰੱਖਤਾ। ਮੈਂ ਕਿਹਾ ਜਦੋਂ ਆਹ ਲਾਉਣਾ ਹੋਇਆ ਨਾ ਧਨੀਆ ਵਗੈਰਾ, ਉਦੋਂ ਵਿੱਚ ਪਾ ਦਾਂਗੇ ਭਈ। ਮੈਂ ਤਾਂ ਕਰਤਾ ਇੱਕ ਵਾਰੀ ਇੰਨਾ ਕੁ। ਮੈਂ ਕਿਹਾ ਉਹਦਾ ਕੀ ਪਤਾ ਅੱਜ ਵੀ ਨਾ ਆਵੇ ਨਾ। ਸ਼ਾਮ ਨੂੰ ਫਿਰ ਮੈਂ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਪਾਠ ਕਰਨ, ਅਤੇ ਫਿਰ ਮੈਂ ਤਾਂ ਸ਼ਾਮ ਨੂੰ ਨਹੀਂ ਹੋਣਾ। ਦਰਖਤ ਵਾਲੇ ਪੱਤੇ ਸੁੱਟਦੇ ਅੱਜ। ਮੂੰਹ ਦੇਖ ਲਓ ਪਿਆ ਗੰਦੂ ਬੱਚਾ। ਹਾਂ, ਹੁਣ ਟਿਕ ਜੀ ਗਈ ਇਹਦੇ। ਗਰਮੀ ਜਿਹੀ ਨਾ ਪਸੀਨਾ ਮੈਨੂੰ ਲੱਗਦਾ ਆਉਂਦਾ ਉਹਦੇ ਨਾਲ, ਗਰਮੀ ਹੁੰਦੀ ਉਹਦੇ ਨਾਲ ਜ਼ਿਆਦਾ ਹੁੰਦਾ ਵਾ ਖਾਰਸ਼। ਆ ਜਾ। ਟਾਈਮ ਕਿੰਨਾ ਹੋ ਗਿਆ? ਬਾਰਾਂ ਵੱਜ ਗਏ। ਮੈਨੂੰ ਤਾਂ ਲੱਗਦਾ ਨਹੀਂ ਹੁਣ ਵੀ ਆ ਜਾਊ। ਬੀਨਾ ਖੜੀ ਉਹ ਬੜਾ ਸੋਹਣਾ ਸੂਟ ਪਾਈ ਹੈ ਬੀਨਾ, ਸੂਟ ਬੜੇ ਸੋਹਣੇ ਪਾਉਣ ਲੱਗ ਗਈ।
ਹਾਂ, ਪਾਕਿਸਤਾਨ ਵਾਲੇ ਮੈਂ ਇਹਨਾਂ ਦੇ ਵਲੌਗ ਦੇਖਦੀ ਹੁੰਦੀ ਹਾਂ, ਇੱਕ ਪਾਕਿਸਤਾਨੀ ਫੈਮਿਲੀ ਵਲੌਗ, ਹੈਪੀ ਜੁਆਇੰਟ, ਰਾਬੀਆ, ਕਾਫੀ ਮੈਂ ਦੇਖਦੀ ਹਾਂ ਪਾਕਿਸਤਾਨ ਨਾਲੇ ਸਾਰੇ ਮੁਰਗੀਆਂ ਰੱਖ ਪਾਕਿਸਤਾਨ ਵਾਲੇ ਸਾਰੇ ਮੁਰਗੀਆਂ ਰੱਖਦੇ ਆ, ਪਤਾ ਨਹੀਂ ਕੀ ਹੈ। ਆਂਡੇ ਵਗੈਰਾ ਖਾਂਦੇ ਆ ਨਾ, ਫਿਰ ਅਸੀਂ ਖਾਂਦੇ ਨਹੀਂ, ਫਿਰ ਅਸੀਂ ਤਾਂ ਨਹੀਂ ਰੱਖਦੇ। ਨਾਲੇ ਫਿਰ ਇਹੋ ਜਿਹੇ ਘਰਾਂ 'ਚ ਤਾਂ ਕਿੱਥੇ ਰੱਖਿਆ ਜਾਂਦਾ ਨਾ, ਖੁੱਲ੍ਹੇ ਵਿਹੜਿਆਂ 'ਚ ਤਾਂ ਰੱਖੀਆਂ ਜਾਂਦੀਆਂ। ਅਤੇ ਜਿਵੇਂ ਉੱਪਰ ਉੱਪਰ ਹੋਈ ਅਸੀਂ ਉੱਪਰ ਰੱਖ ਲਈ, ਪਰ ਅਸੀਂ ਕਰਨੇ ਮੈਂ ਤਾਂ ਅਸੀਂ ਤਾਂ ਉਹ ਆ ਵੈਸ਼ਨੂੰ, ਅਸੀਂ ਖਾਂਦੇ ਨਹੀਂ ਆਂਡਾ ਉਂਡਾ ਕੁਛ ਵੀ। ਜਿੰਮੇ ਨੂੰ ਜਿੰਮੇ ਜੋਗਾ ਮੰਗਵਾ ਦਈਦਾ, ਬਸ ਇਹਨੂੰ ਦੇਈਦਾ ਵਾ। ਅਤੇ ਚਲੋ ਵੈਸੇ ਤਾਂ ਪ੍ਰੋਟੀਨ ਪ੍ਰੋਟੀਨ ਹੋਰ ਚੀਜ਼ਾਂ 'ਚ ਵੀ ਹੈਗਾ ਬਥੇਰਾ। ਹੁਣ ਮੈਂ ਕਹਿੰਦੀ ਮੈਂ ਆਪਰੇਸ਼ਨ ਕਰਾਇਆ, ਮੈਂ ਕੁਛ ਵੀ ਨਹੀਂ ਖਾਧਾ, ਮੈਂ ਜੂਸ ਵਗੈਰਾ ਬਸ ਪੀਤਾ ਥੋੜ੍ਹਾ ਘਣਾ। ਅਤੇ ਮੈਂ ਜਿਨ੍ਹਾਂ ਨੇ ਇੰਨਾ ਕੁਛ ਖਾਧਾ ਉਹਨਾਂ ਨੂੰ ਤਕੜੀਆਂ, ਉਹਨਾਂ ਨੂੰ ਜਲਦੀ ਉੱਠ ਖੜ੍ਹੀ ਸੀ। ਇਹ ਤਾਂ ਇੱਕ ਵਹਿਮ ਹੈ ਬਸ। ਕਿਵੇਂ ਬੈਠਾ, ਕਿਵੇਂ ਬੈਠਾ, ਮਹਿਮਾਨ ਬਣਿਆ। ਚਲ ਆ ਜਾ ਅੱਜ ਅੰਦਰ। ਜਿਮੂ ਤਾਂ ਮਹਿਮਾਨ ਬਣਿਆ ਬੈਠਾ। ਕੀ ਕੀ ਖਾ ਅੱਜ ਨਹਾਉਣੇ ਕੀਤੇ ਆ, ਨਹਾਉਣੇ ਨਹਾਉਣੇ ਕੀਤੇ ਆ ਨਾ। ਚੱਲ ਆ ਜਾ। ਲੈ ਮੈਂ ਆ ਜਾ ਕੇ ਪਿੱਛੇ ਝਾਕਦੀ, ਸੂਤ ਹੋ ਕੇ ਬਹਿ ਗਈ ਉਹ ਤਾਂ। ਚੱਲ ਆਇਆ, ਆ ਜਾ, ਬਿਸਕੁਟ ਖਾਈਏ। ਚੀਜੀ ਖਾਣੀ? ਆ ਜਾ ਆ। ਚੀਜੀ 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 ਚੀਜੀ। ਕਿਵੇਂ ਬੈਠਾ, ਕਿਵੇਂ ਬੈਠਾ, ਮਹਿਮਾਨ ਬਣਿਆ। ਚੱਲ ਆ ਜਾ ਅੱਜ ਅੰਦਰ। ਜਿਮੂ ਤਾਂ ਮਹਿਮਾਨ ਬਣਿਆ ਬੈਠਾ। ਕੀ ਕੀ ਖਾ ਅੱਜ ਨਹਾਉਣੇ ਕੀਤੇ ਆ, ਨਹਾਉਣੇ ਨਹਾਉਣੇ ਕੀਤੇ ਆ ਨਾ। ਚੱਲ ਆ ਜਾ। ਲੈ ਮੈਂ ਆ ਜਾ ਕੇ ਪਿੱਛੇ ਝਾਕਦੀ, ਸੂਤ ਹੋ ਕੇ ਬਹਿ ਗਈ ਉਹ ਤਾਂ। ਚੱਲ ਆਇਆ, ਆ ਜਾ, ਬਿਸਕੁਟ ਖਾਈਏ। ਚੀਜੀ ਖਾਣੀ? ਆ ਜਾ ਆ। ਚੀਜੀ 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 ਚੀਜੀ। ਅੱਜ ਨਾ ਅਸੀਂ ਉੱਪਰ ਨਾ ਕਮਰਾ ਬਣਿਆ ਸੀ, ਰਸੋਈ ਆ, ਲੈਟਰੀਨ ਬਾਥਰੂਮ ਹੈ ਅਤੇ ਬਾਕੀ ਸਾਰਾ ਖੁੱਲ੍ਹਾ ਵਿਹੜਾ ਵਧੀਆ, ਮੂਹਰੇ ਸ਼ਟਰ ਪਾਇਆ ਹੋਇਆ। ਉਹ ਕਮਰਾ ਨਾ ਅਸੀਂ ਫਿਰ ਦੇ ਤਾ ਕਿਰਾਏ 'ਤੇ। ਮੁੰਡਾ ਸੀਗਾ ਕੋਈ ਇੱਥੇ ਜੋਬ ਕਰਦਾ, ਇੰਜੀਨੀਅਰ ਹੈ ਅਤੇ ਇਕੱਲਾ ਹੀ ਮੁੰਡਾ ਉਹ। ਅਤੇ ਸਾਡੇ ਇੱਥੇ ਕੋਈ ਕਲੋਨੀ ਬਾਰੇ ਉਹਦਾ ਇੰਜੀਨੀਅਰ ਹੈ ਉੱਥੇ, ਅਤੇ ਉਹਨੂੰ ਚਾਹੀਦਾ ਸੀ ਕਮਰਾ। ਚਲੋ ਅਸੀਂ ਕਿਰਾਏ 'ਤੇ ਦੇ ਤਾ ਵਿਚਾਰੇ ਨੂੰ। ਅਤੇ ਦੂਜਾ ਅੱਜ ਉੱਥੇ ਸਫਾਈ ਸਫੂਈ ਕਰਦੇ ਰਹੇ ਸਾਰਾ ਦਿਨ।
ਤੇ ਉਹ ਐਂ ਸੀ, ਪਤਾ ਕੀ ਗੱਲ ਹੈ, ਪੈਨਸ਼ਨ ਆਉਂਦੀ ਮਗਰੋਂ, ਪਹਿਲਾਂ ਖਤਮ ਹੋ ਜਾਂਦੇ, ਚੱਲ ਚਾਰ ਪੈਸੇ ਆ ਜਾਣਗੇ, ਠੀਕ ਹੈ। ਨਾਲੇ ਇਕੱਲੇ ਆ, ਕਈ ਵਾਰੀ ਨਾ ਕੋਈ ਲੋੜ ਪੈ ਜਾਂਦੀ ਹੈ, ਹੈ ਨਾ, ਕੋਈ ਪ੍ਰੋਬਲਮ ਆ ਜੇ ਰਾਤ ਨੂੰ, ਅਤੇ ਚੱਲ ਮੁੰਡਾ ਹੋਊ ਕਰੂਗਾ, ਅਗਲਾ ਕਹਿ ਦਿੰਦਾ, ਹੈ ਨਾ। ਅਤੇ ਚਲੋ ਤਾਂ ਕਰਕੇ ਦੇ ਤਾ। ਮਾਹੌਲ ਬਹੁਤ ਖਰਾਬ ਹੋਇਆ ਪਿਆ ਇਹਦਾ। ਸਾਡੇ ਇੱਥੇ ਗਲੀ 'ਚ ਬਥੇਰਾ ਰੌਲਾ ਪੈ ਗਿਆ, ਬੰਦੇ ਆ ਗਏ, ਬੰਦੇ ਆ ਗਏ, ਤਾਂ ਮੈਂ ਤਾਂ ਸਾਰਾ ਰਾਤ ਹੀ ਡਰਦੀ ਰਹੀ। ਅਤੇ ਚਲੋ ਹੁਣ ਤਾਂ ਜਿਹੜਾ ਕੁਛ ਹੋਣਾ ਹੋ ਹੀ ਜਾਣਾ, ਪਰ ਫਿਰ ਵੀ ਇਹ ਮੁੰਡਾ ਹੈਗਾ ਬਾਦਲ ਪਿੰਡ ਦਾ ਅਤੇ ਇੰਜੀਨੀਅਰ ਆ, ਵਧੀਆ ਮੁੰਡਾ, ਸਿਆਣਾ ਸੀ। ਪਤਾ ਕਰ ਲਿਆ ਜਿਹਨੇ ਦਵਾਇਆ, ਉਹ ਕਹਿੰਦਾ ਜੀ ਮੇਰੀ ਜ਼ਿੰਮੇਵਾਰੀ, ਮੁੰਡਾ ਬਹੁਤ ਸਿਆਣਾ ਵੀ ਜੋਬ ਕਰਦਾ ਜਦੋਂ ਵਧੀਆ, ਅਤੇ ਇਸ ਕਰਕੇ ਦੇ ਤਾ। ਕੁਛ ਐਂ ਆ ਵੀ ਚੱਲ ਚਾਰ ਪੰਜ ਹਜ਼ਾਰ 'ਤੇ ਦਿੱਤਾ ਵਾ ਸਣੀ ਬਿੱਲ ਬਿਜਲੀ ਬੁਜਲੀ, ਤੇ ਉਹ ਤਾਂ ਵਿਚਾਰਾ ਸੁਬਾਹ ਜਾਇਆ ਕਰੂਗਾ ਅੱਠ ਵਜੇ, ਸ਼ਾਮ ਨੂੰ ਪੰਜ ਵਜੇ ਆਇਆ ਕਰੂਗਾ। ਉਦੋਂ ਬਾਅਦ ਤਾਂ ਅਗਾਂਹ ਹੁਣ ਆਹ ਚਾਰ ਦਿਨ ਮਾੜਾ ਮੋਟਾ ਏ ਸੀ ਚੱਲੂਗਾ, ਉਦੋਂ ਬਾਅਦ ਬਸ ਹੋ ਜਾਣੇ ਆ ਬੰਦ ਹੋ ਜਾਣੇ ਆ ਪੱਖੇ ਵੀ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ ਦੱਬ ਕੇ।